ਇਹ ਬੜਾ ਹੀ ਅਨਮੋਲ ਜੀਵਨ ਹੈ, ਕਿਉਂਕਿ ਜਿਹੜੇ ਇਹ ਸਾਹ ਆ, ਇਹ ਸਾਨੂੰ ਪ੍ਰਮਾਤਮਾ ਨੇ ਫ੍ਰੀ ਦੇ ਦਿੱਤੇ ਨੇ। ਅਸੀਂ ਇਹਦੇ ਦੀ ਵੈਲਿਊ ਨਹੀਂ। ਜਦੋਂ ਕੋਈ ਬੰਦਾ ਹਸਪਤਾਲ 'ਚ ਦਾਖਲ ਹੋ ਜੇ ਤੇ ਆਕਸੀਜਨ ਬਹੁਤ ਮਹਿੰਗੀ ਮਿਲਦੀ ਹੈ, ਉਹੀ ਆਕਸੀਜਨ ਸਾਨੂੰ ਇਸ ਟਾਈਮ ਪ੍ਰਮਾਤਮਾ ਨੇ ਫ੍ਰੀ ਦਿੱਤੀ ਹੈ। ਸੋ ਪਰਮਾਤਮਾ ਨਾਲ ਗਿਲੇ ਸ਼ਿਕਵੇ ਖਤਮ ਖਤਮ ਕਰੀਏ ਔਰ ਉਹਦੇ ਭਾਣੇ ਨੂੰ ਮਿੱਠਾ ਕਰਕੇ, ਜਿੱਦਾਂ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਮਹਾਂਪੁਰਸ਼ਾਂ ਨੇ, ਵੱਡਿਆਂ ਨੇ ਤੇਰਾ ਭਾਣਾ ਮਿੱਠਾ ਲਾਗੇ ਤਤੀਆਂ ਤਵੀਆਂ ਤੇ ਚੜ੍ਹ ਕੇ ਵੀ ਇਹ ਗੱਲ ਕਹੀ ਹੈ। ਪਰ ਸਾਡੇ ਜੀਵਨ ਵਿੱਚ ਅਗਰ ਛੋਟਾ ਜਿਹਾ ਕੰਡਾ ਲੱਗ ਜੇ ਤੇ ਅਸੀਂ ਪ੍ਰਮਾਤਮਾ ਤੋਂ ਭਰੋਸਾ ਚੁੱਕ ਲੈਂਦੇ ਹਾਂ। ਸੋ ਹਮੇਸ਼ਾ ਹੀ ਪ੍ਰਮਾਤਮਾ ਕੋਲੋਂ ਜਿਹੜੀ ਦਾਤ ਮੰਗਣੀ ਹੈ, ਦੁਨਿਆਵੀ ਸੁੱਖਾਂ ਦੀ ਨਹੀਂ ਮੰਗਣੀ, ਕਿਉਂਕਿ ਦੁਨਿਆਵੀ ਸੁੱਖ ਜਿਹੜੇ ਉਹ ਅੱਜ ਹੈਗੇ ਨੇ, ਕੱਲ੍ਹ ਨਹੀਂ ਹੈਗੇ। ਹਮੇਸ਼ਾ ਹੀ ਕਹਿਣਾ ਕਿ ਹੇ ਸਤਿਗੁਰੂ, ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਹੇ ਨਿਰੰਕਾਰ, ਸਾਨੂੰ ਆਪਣਾ ਨਾਮਦਾਨ ਬਖਸ਼, ਸਾਨੂੰ ਅੰਮ੍ਰਿਤ ਵੇਲਾ ਬਖਸ਼, ਸਾਨੂੰ ਨਿਮਰਤਾ ਬਖਸ਼, ਸਾਨੂੰ ਨਿਰਵੈਰਤਾ ਬਖਸ਼। ਜਿਹੜਾ ਵੈਰ ਹੈ ਅਸੀਂ ਸਾਰਿਆਂ ਨਾਲ ਬਹੁਤ ਪਾਇਆ, ਤੇ ਜਦੋਂ ਮਨੋਂ ਅਸੀਂ ਸਾਰਿਆਂ ਨੂੰ ਮਾਫ ਕਰ ਦਾਂਗੇ। ਹੁਣ ਕਈ ਵਾਰ ਹੁੰਦਾ ਕਿ ਇਨਸਾਨ ਕਿਸੇ ਨੂੰ ਮਾਫ ਨਹੀਂ ਕਰ ਪਾਉਂਦਾ। ਅਸੀਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ, ਇੱਕੋ ਹੀ ਗੱਲ ਕਹਿੰਦੇ ਹਾਂ, ਬਾਬਾ ਜੀ ਸਾਡੀ ਭੁੱਲ ਚੁੱਕ ਮਾਫ ਕਰਨਾ। ਜਦੋਂ ਵੀ ਕਿਸੇ ਵੀ ਤੀਰਥ ਯਾਤਰਾ ਦੇ ਤੀਰਥ ਸਥਾਨ ਤੇ ਜਾਂਦੇ ਹਾਂ, ਅਸੀਂ ਇਹੀ ਕਹਿੰਦੇ ਹਾਂ ਕਿ ਬਾਬਾ ਜੀ ਸਾਡੀ ਭੁੱਲ ਚੁੱਕ ਮਾਫ ਕਰਨਾ। ਅਸੀਂ ਆਪਣੀ ਭੁੱਲ ਚੁੱਕ ਜ਼ਰੂਰ ਮਾਫੀ ਮੰਗਦੇ ਹਾਂ, ਪਰ ਅਗਰ ਸਾਨੂੰ ਕਿਸੇ ਤੇ ਗੁੱਸਾ, ਅਸੀਂ ਉਹਦੀ ਗਲਤੀ ਨਹੀਂ ਮਾਫ ਕਰਦੇ। ਅਸੀਂ ਕਿਸੇ ਨੂੰ ਮਾਫ ਨਾ ਕਰੀਏ, ਪ੍ਰਮਾਤਮਾ ਸਾਡੇ ਸਾਰੇ ਪਾਪ ਮਾਫ ਕਰ ਦੇ, ਇਹ ਕਿੱਦਾਂ ਹੋ ਸਕਦਾ? ਜੇ ਤੁਸੀਂ ਆਪਣੇ ਗੁਨਾਹ ਮਾਫ ਕਰਨਾ ਚਾਹੁੰਦੇ ਜੇ ਪ੍ਰਮਾਤਮਾ ਦੀ ਦਰਗਾਹ ਤੋਂ, ਉਸ ਅਕਾਲ ਪੁਰਖ ਦੀ ਦਰਗਾਹ ਤੋਂ, ਤੇ ਪਹਿਲਾਂ ਤੁਹਾਨੂੰ ਖੁਦ ਕਿਸੇ ਨੂੰ ਮਾਫ ਕਰਨਾ ਸਿੱਖਣਾ ਪਏਗਾ। ਕਿਸੇ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਨਾ, ਕਿਸੇ ਦੀ ਗਲਤੀਆਂ ਨੂੰ ਉਹਨੂੰ ਕਿਸੇ ਤਰੀਕੇ ਨਾਲ ਅੱਛਾ ਲੈਸਨ ਦਿਓ।